ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਹਿਲਾ ਪਾਠ ਸੰਪੂਰਨ ਸੰਖਿਆਵਾਂ ਅਭਿਆਸ ਇੱਕ ਪੁਆਇੰਟ ਚਾਰ, ਉਹਦੇ ਆਖਰੀ ਛੇ ਸਵਾਲ ਤੇ ਇਹ ਆਖਰੀ ਅਭਿਆਸ ਹੈਗਾ ਇਸ ਪਾਠ ਦਾ। ਇਸ ਵੀਡੀਓ ਦੇ ਨਾਲ ਸਾਡਾ ਜਿਹੜਾ ਇਹ ਵਾਲਾ ਪਾਠ ਸਮਾਪਤ ਹੋ ਜਾਏਗਾ। ਸੋ ਤੁਸੀਂ ਨੋਟਬੁੱਕ ਅਤੇ ਪੈਨ ਲੈ ਲਓ, ਸਾਰੇ ਹੱਲ ਕੀਤੇ ਹੋਏ ਜਿਹੜੇ ਇਹ ਸਵਾਲ ਨੇ ਉਹਨਾਂ ਦਾ ਤੁਸੀਂ ਆਨਸਰ ਨੋਟ ਕਰ ਲਓ ਤੇ ਜਿਹੜੀ ਗੱਲ ਮੈਂ ਬੋਲ ਕੇ ਸਮਝਾਵਾਂਗਾ ਉਹਨੂੰ ਬੜੇ ਧਿਆਨ ਦੇ ਨਾਲ ਸੁਣੋ ਤੇ ਬਾਅਦ ਚੋਂ ਸਾਰੇ ਸਵਾਲਾਂ ਨੂੰ ਤੁਸੀਂ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਕਰਨਾ ਹੈ। ਸੋ ਆਓ ਸ਼ੁਰੂ ਕਰੀਏ। ਚੇਤਾ ਰੱਖਣ ਵਾਲੀ ਗੱਲਾਂ ਬੱਚਿਓ, ਇਹ ਬਹੁਤ ਮਹੱਤਵਪੂਰਨ ਨੇ, ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਕੰਠ ਕਰ ਲੈਣਾ ਹੈ, ਇਹ ਤੁਹਾਨੂੰ ਸਵਾਲ ਕਰਨ ਵਿੱਚ ਸਹਾਈ ਹੋਣਗੀਆਂ। ਸਿਫਰ ਭਾਗ A, ਮਤਲਬ ਕਿ ਕੋਈ ਵੀ ਧਨਾਤਮਕ ਸੰਖਿਆ ਜਾਂ ਸਿਫਰ ਭਾਗ ਕੋਈ ਵੀ ਰਿਣਾਤਮਕ ਸੰਖਿਆ ਸਿਫਰ ਦੇ ਬਰਾਬਰ ਹੁੰਦੀ ਹੈ। A ਨੂੰ ਇੱਕ ਨਾਲ ਭਾਗ ਕੀਤਿਆਂ A ਪ੍ਰਾਪਤ ਹੁੰਦਾ ਹੈ ਤੇ ਮਾਈਨਸ A ਨੂੰ ਇੱਕ ਨਾਲ ਭਾਗ ਕੀਤਿਆਂ ਮਾਈਨਸ A ਪ੍ਰਾਪਤ ਹੁੰਦਾ ਹੈ। ਅਰਥਾਤ ਇੱਕ ਦੇ ਨਾਲ ਭਾਗ ਕੀਤਿਆਂ ਸੰਖਿਆ ਦੇ ਮੁੱਲ ਵਿੱਚ ਕੋਈ ਫਰਕ ਨਹੀਂ ਪੈਂਦਾ, ਸੰਖਿਆ ਦੇ ਚਿੰਨ੍ਹ ਵਿੱਚ ਵੀ ਕੋਈ ਫਰਕ ਨਹੀਂ ਪੈਂਦਾ। ਤੇ ਦੂਜੀ ਗੱਲ ਹੈਗੀ ਏ, A ਭਾਗ B ਬਰਾਬਰ ਨਹੀਂ ਹੁੰਦਾ B ਭਾਗ A। ਇਹਨੂੰ ਅਸੀਂ ਕਹਿੰਦੇ ਹਾਂ ਬੱਚਿਓ ਕਰਮ ਵਟਾਂਦਰਾ ਗੁਣ। ਅਰਥਾਤ ਸੰਪੂਰਨ ਸੰਖਿਆਵਾਂ ਲਈ ਭਾਗ ਦਾ ਕਰਮ ਵਟਾਂਦਰਾ ਗੁਣ ਸੱਚ ਨਹੀਂ ਹੈ। ਗੁਣਾ ਲਈ ਸੱਚ ਹੈ, ਜਮ੍ਹਾਂ ਲਈ ਸੱਚ ਹੈ, ਘਟਾਓ ਲਈ ਵੀ ਸੱਚ ਨਹੀਂ ਹੈਗਾ, ਕਿਉਂਕਿ A ਜਮ੍ਹਾਂ B ਬਰਾਬਰ B ਜਮ੍ਹਾਂ A, A ਗੁਣਾ B ਬਰਾਬਰ B ਗੁਣਾ A, ਪਰ A minus B ਬਰਾਬਰ ਨਹੀਂ ਹੈਗਾ B minus A। ਇਸੇ ਤਰ੍ਹਾਂ A ਭਾਗ B ਬਰਾਬਰ ਨਹੀਂ ਹੈਗਾ B ਭਾਗ A। ਇਹ ਗੱਲ ਬੜੀ ਮਹੱਤਵਪੂਰਨ ਹੈ। ਇਹ ਤੁਹਾਡੇ ਬਹੁ ਵਿਕਲਪੀ ਜਿਹੜੇ ਮਲਟੀਪਲ ਚੁਆਇਸ ਕੁਐਸਚਨ ਹੁੰਦੇ ਨੇ ਉਹਨਾਂ ਵਿੱਚ ਇੱਦਾਂ ਦੇ ਸਵਾਲ ਆਉਂਦੇ ਨੇ, ਇੱਦਾਂ ਦੇ ਵੀ ਆਉਂਦੇ ਨੇ, ਤਾਂ ਮੈਂ ਇੱਥੇ ਇੱਦਾਂ ਨੋਟਸ ਬਣਾ ਦਿੱਤੇ ਨੇ। ਇਹ ਇੱਕ ਇੱਕ ਨੰਬਰ ਦੇ, ਅੱਧੇ ਅੱਧੇ ਨੰਬਰ ਦੇ ਸਵਾਲ ਆਉਂਦੇ ਨੇ, ਠੀਕ ਹੈ। ਤੇ ਜੇ ਬੱਚਿਓ ਦੋ ਸੰਖਿਆਵਾਂ ਨੇ, ਇੱਕ ਨੂੰ ਇੱਕ ਨਾਲ ਭਾਗ ਕੀਤਾ ਜਾ ਰਿਹਾ ਹੈ, ਕਿਸੇ ਨੂੰ ਦੂਜੇ ਨਾਲ ਭਾਗ ਕੀਤਾ ਜਾ ਰਿਹਾ ਹੈ, ਤੇ ਉਹਨਾਂ ਚੋਂ ਕੋਈ ਵੀ ਇੱਕ ਜਾਂ A ਜਾਂ ਜਾਂ B ਜੇ ਰਿਣਾਤਮਕ ਹੋਵੇ, ਨਾਈਨ ਮਾਈਨਸ ਹੋਵੇ, ਤੇ ਭਾਗਫਲ ਜਿਹੜਾ ਹੈ ਉਹ ਰਿਣਾਤਮਕ ਹੋਏਗਾ। A ਅਤੇ B ਵਿੱਚੋਂ ਜਾਂ A ਰਿਣਾਤਮਕ ਹੋਵੇ, ਮਾਈਨਸ ਹੋਵੇ, ਜਾਂ B ਰਿਣਾਤਮਕ ਹੋਵੇ, ਮਾਈਨਸ ਹੋਵੇ, ਹੈ ਨਾ, ਤੇ ਭਾਗਫਲ ਜਿਹੜਾ ਹੈ ਰਿਣਾਤਮਕ ਹੋਏਗਾ, ਠੀਕ ਹੈ। ਤੇ ਜੇ ਦੋਨੋਂ A ਅਤੇ B ਦੋਨੋਂ ਰਿਣਾਤਮਕ ਹੋਣ, ਦੋਨੋਂ ਮਾਈਨਸ ਹੋਣ, ਤੇ ਭਾਗਫਲ ਧਨਾਤਮਕ ਹੋਏਗਾ, ਪੋਜ਼ਿਟਿਵ ਹੋਏਗਾ। ਬੜੀ ਮਹੱਤਵਪੂਰਨ ਗੱਲਾਂ ਨੇ ਇਹ ਸਾਰੀਆਂ, ਅੱਗੇ ਸਵਾਲਾਂ 'ਚ ਅਸੀਂ ਕਰਾਂਗੇ। ਤੇ ਇਸੇ ਤਰ੍ਹਾਂ ਜੇ ਮਾਈਨਸ A minus A ਨਾਲ ਭਾਗ ਕਰੋ ਤੇ ਫਿਰ ਕੀ ਹੋਏਗਾ? ਜਾਂ A ਨੂੰ A ਨਾਲ ਭਾਗ ਕਰੋ ਤੇ ਜਵਾਬ ਹਮੇਸ਼ਾ ਇੱਕ ਆਉਂਦਾ ਹੈ। ਅਰਥਾਤ ਇੱਕ ਸੰਖਿਆ ਨੂੰ ਉਸੀ ਸੰਖਿਆ ਦੇ ਨਾਲ, ਉਹੀ ਸੰਖਿਆਤਮਕ ਮੁੱਲ ਤੇ ਉਹੀ ਉਹਦਾ ਚਿੰਨ੍ਹ ਹੋਵੇ, ਇਹ ਮਾਈਨਸ A ਨੂੰ ਮਾਈਨਸ A ਨਾਲ ਭਾਗ ਕੀਤਾ ਜਾਂ A ਨੂੰ A ਨਾਲ ਭਾਗ ਕੀਤਾ ਤੇ ਜਵਾਬ ਹਮੇਸ਼ਾ ਇੱਕ ਆਏਗਾ। ਇਹ ਗੱਲਾਂ ਤੇ ਬੱਚਿਓ ਤੁਹਾਨੂੰ ਰੱਟਾ ਲਾ ਲੈਣੀਆਂ ਚਾਹੀਦੀਆਂ ਚੰਗੀ ਤਰ੍ਹਾਂ। ਜਿੱਦਾਂ ਪਹਾੜੇ ਨਹੀਂ ਕੰਠ ਹੁੰਦੇ, ਦੋ ਦੂਣੀ ਚਾਰ, ਦੋ ਤੀਆ ਛੇ, ਇੱਦਾਂ ਇਹ ਗੱਲਾਂ ਕੰਠ ਹੋਣਗੀਆਂ ਤੇ ਸਵਾਲ ਫਟਾਫਟ ਚੁਟਕੀ ਵਿੱਚ ਹੋਣਗੇ, ਠੀਕ ਹੈ। ਅੱਗੇ ਚਲੀਏ।
ਹੁਣ ਪੰਜਵਾਂ ਸਵਾਲ ਕਰਦੇ ਹਾਂ। ਮੁੱਲ ਪਤਾ ਕਰੋ, ਇੱਕ, ਦੋ, ਤਿੰਨ ਭਾਗ ਨੇ, ਸੋ ਇੱਕ ਇੱਕ ਕਰਕੇ ਭਾਗ ਕਰਕੇ ਕਰਦੇ ਹਾਂ। ਦੇਖੋ, ਇੱਕ ਸੌ ਪੱਚੀ ਭਾਗ ਬ੍ਰੈਕਟ ਸ਼ੁਰੂ ਪੰਜ ਭਾਗ ਬ੍ਰੈਕਟ ਫਿਰ ਸ਼ੁਰੂ, ਛੋਟਾ ਬ੍ਰੈਕਟ ਮਾਈਨਸ ਇੱਕ, ਫਿਰ ਬ੍ਰੈਕਟ ਬੰਦ। ਇਹ ਬ੍ਰੈਕਟ ਇੱਥੋਂ ਦੀ ਲੈ ਕੇ ਇੱਥੇ ਤੱਕ ਹੈ ਤੇ ਇਹ ਮਾਈਨਸ ਕਰਕੇ ਇਹ ਇੱਕ ਕਰਕੇ ਇਹ ਵਾਲਾ ਬ੍ਰੈਕਟ ਹੈ। ਹੁਣ ਬੱਚਿਓ, ਜਦੋਂ ਇੱਦਾਂ ਦੇ ਸਵਾਲ ਕਰਨੇ ਨੇ ਤੇ ਪਹਿਲੇ ਸਭ ਤੋਂ ਅੰਦਰਲੇ ਬ੍ਰੈਕਟ ਨੂੰ ਦੂਰ ਕਰਨਾ ਹੈ। ਤਾਂ ਸਭ ਤੋਂ ਅੰਦਰਲਾ ਬ੍ਰੈਕਟ ਕਿਹੜਾ ਹੈ? ਇਹ ਵਾਲਾ। ਤੇ ਸਾਨੂੰ ਪਤਾ ਹੈ ਬੱਚਿਓ, ਪੰਜ ਦੇ ਨਾਲ ਮਾਈਨਸ ਇੱਕ ਨੂੰ ਭਾਗ ਕਰੋ ਤੇ ਪੰਜ ਹੀ ਰਹੇਗਾ ਤੇ ਮਾਈਨਸ ਆ ਜਾਏਗਾ। ਇਹ ਹੁਣੀ ਉੱਤੇ ਤੁਹਾਨੂੰ ਮੈਂ ਕਿਹਾ ਨਾ ਚੇਤਾ ਰੱਖੋ, ਕਿਸੇ ਵੀ ਸੰਖਿਆ ਨੂੰ ਜੇ ਮਾਈਨਸ ਇੱਕ ਦੇ ਨਾਲ ਭਾਗ ਕਰਾਂਗੇ ਸੰਖਿਆ ਉਹੀ ਰਹੇਗੀ ਪਰ ਚਿੰਨ੍ਹ ਚੇਂਜ ਹੋ ਜਾਏਗਾ। ਸੋ ਪੰਜ ਭਾਗ ਮਾਈਨਸ ਇੱਕ ਬਣ ਗਿਆ ਮਾਈਨਸ ਪੰਜ, ਠੀਕ ਹੈ। ਹੁਣ ਜਦੋਂ ਹੁਣ ਦੇਖੋ ਇਹਦਾ ਮਤਲਬ ਕੀ, ਹੁਣ ਇਹ ਧਨਾਤਮਕ ਹੈ, ਇਹ ਰਿਣਾਤਮਕ ਹੈ, ਜਵਾਬ ਇਹਦਾ ਆਏਗਾ ਰਿਣਾਤਮਕ ਵਿੱਚ, ਜਿੱਦਾਂ ਮੈਂ ਤੁਹਾਨੂੰ ਕਿਹਾ ਹੁਣੀ। ਤੇ ਅਸੀਂ ਕੀ ਕਰਾਂਗੇ, ਭਾਗ ਕਰਨ ਲੱਗੇ ਚਿੰਨ੍ਹ ਨੂੰ ਹਟਾ ਦਾਂਗੇ ਤੇ ਇੱਕ ਸੌ ਪੱਚੀ ਨੂੰ ਪੰਜ ਨਾਲ ਭਾਗ ਕੀਤਾ, ਪੰਜ ਦੂਣੀ ਦਸ, ਦਸ ਆ ਗਿਆ, ਬਾਰਾਂ ਚੋਂ ਦਸ ਗਿਆ ਦੋ, ਪੰਜ ਥੱਲੇ ਲਾਇਆ, ਪੰਜੂ ਪੰਜੇ ਪੱਚੀ, ਸੋ ਭਾਗਫਲ ਆ ਗਿਆ ਪੱਚੀ। ਤੇ ਕਿਉਂਕਿ ਇੱਕ ਰਿਣਾਤਮਕ ਹੈ ਇੱਥੇ ਰਿਣਾਤਮਕ ਚਿੰਨ੍ਹ ਲੱਗ ਗਿਆ, ਸੋ ਆਨਸਰ ਆ ਗਿਆ ਮਾਈਨਸ ਪੱਚੀ। ਜਦੋਂ ਤੱਕ ਇਹ ਬੱਚੇ ਸਵਾਲ ਆਪ ਨਹੀਂ ਕਰੋਗੇ ਤਦ ਤੱਕ ਗੱਲ ਨਹੀਂ ਬਣਨੀ, ਠੀਕ ਹੈ। ਆਪਣੇ ਆਪ ਜ਼ਰੂਰ ਕਰਨਾ ਹੈ। ਸਮਝਾ ਮੈਂ ਦਿੱਤਾ ਹੈ, ਕਰਕੇ ਵੀ ਦੱਸ ਦਿੱਤਾ ਹੈ, ਬੋਲ ਕੇ ਵੀ ਦੱਸ ਦਿੱਤਾ ਹੈ, ਹੁਣ ਕਰਨਾ ਤੁਸੀਂ ਹੈ, ਠੀਕ ਹੈ। ਅੱਗੇ ਚਲੀਏ, ਦੂਜਾ ਸਵਾਲ ਇਹ ਹੈ ਬੜਾ, ਠੀਕ ਹੈ। ਉਹਦੇ ਕੋਲ ਦੋ ਬ੍ਰੈਕਟ ਨੇ, ਸੋ ਇੱਕ ਸੌ ਉਣਹੱਤਰ ਭਾਗ ਤੇਰਾਂ ਤੇ ਪੂਰਾ ਜਿਹੜੀ ਚੀਜ਼ ਹੈ ਇਹ ਇਹਨਾਂ ਭਾਗ ਹੋ ਰਹੀ ਹੈ ਤੇ ਛੱਬੀ ਬਟਾ ਦੋ। ਹੁਣ ਬੱਚਿਓ ਕੀ ਕਰਾਂਗੇ, ਦੇਖੋ ਇੱਕ ਸੌ ਉਣਹੱਤਰ ਨੂੰ ਤੇਰਾਂ ਨਾਲ ਭਾਗ ਕੀਤਾ, ਮੰਨ ਲਓ ਇਹ ਇੱਕ ਸਵਾਲ ਹੈ ਇਹ ਵਾਲਾ, ਇੱਕ ਸੌ ਉਣਹੱਤਰ ਨੂੰ ਤੇਰਾਂ ਨਾਲ ਭਾਗ ਕੀਤਾ, ਤੇਰਾਂ ਏਕਮ ਤੇਰਾਂ, ਛੇ ਚੋਂ ਤਿੰਨ ਗਿਆ ਤਿੰਨ, ਨੌ ਥੱਲੇ ਆ ਗਿਆ, ਤੇਰਾਂ ਏਕਮ ਤੇਰਾਂ, ਤੇਰਾਂ ਛੱਬੀ, ਤੇਰਾਂ ਤੀਹ ਉਨਤਾਲੀ, ਸੋ ਇਹ ਜਵਾਬ ਆ ਗਿਆ ਤੇਰਾਂ। ਇਹਦਾ ਮਤਲਬ ਇਹਦਾ ਜਵਾਬ ਆ ਗਿਆ ਤੇਰਾਂ, ਠੀਕ ਹੈ। ਹੁਣ ਇਹ ਛੱਬੀ ਨਾਲ ਦੋ ਨਾਲ ਭਾਗ ਕਰਨਾ, ਸੋ ਛੱਬੀ ਨੂੰ ਦੋ ਨਾਲ ਭਾਗ ਕੀਤਾ, ਦੋ ਏਕਮ ਦੋ, ਜ਼ੀਰੋ, ਛੇ ਥੱਲੇ ਲਾ ਲਿਆ, ਦੋ ਤੀਆ ਛੇ, ਸੋ ਇੱਥੇ ਤੇਰਾਂ। ਹੁਣ ਬੱਚੇ ਸਾਨੂੰ ਪਤਾ ਹੈ ਕਿ ਕਿਸੇ ਵੀ ਸੰਖਿਆ ਨੂੰ ਉਸੇ ਦੇ ਨਾਲ ਭਾਗ ਕਰ ਦਿਓ ਤੇ ਜਵਾਬ ਇੱਕ ਆਉਂਦਾ ਹੈ। ਇਹ ਮੈਂ ਤੁਹਾਨੂੰ ਉੱਤੇ ਦੱਸਿਆ ਨਾ, ਚੇਤਾ ਰੱਖੋ। ਸੋ ਤੇਰਾਂ ਬਟਾ ਤੇਰਾਂ ਬਰਾਬਰ ਤੇਰਾਂ ਭਾਗ ਤੇਰਾਂ ਇੱਕ, ਠੀਕ ਹੈ। ਅਗਲਾ ਤੀਜਾ ਭਾਗ ਕਰੀਏ, ਹੁਣ ਤੀਜਾ ਭਾਗ ਕਰਦੇ ਹਾਂ ਇਹ ਵਾਲਾ। ਹੁਣ ਬੱਚਿਓ ਦੇਖੋ ਇਹ ਕਰਾਂਗੇ, ਪਹਿਲੇ ਬ੍ਰੈਕਟ ਅੰਦਰਲਾ ਖਤਮ ਕਰਾਂਗੇ। ਇਹ ਦੇਖੋ ਮਾਈਨਸ ਇੱਕ ਸੌ ਪੰਜ ਤੇ ਭਾਗ ਤਿੰਨ। ਮੈਂ ਤੁਹਾਨੂੰ ਦੱਸਿਆ ਬੱਚਿਓ, ਜੋ ਦੋ ਸੰਖਿਆਵਾਂ ਨੂੰ ਭਾਗ ਕਰ ਰਹੇ ਹੋਈਏ ਤੇ ਉਹਨਾਂ ਚੋਂ ਇਹ ਵਾਲੀ ਜਾਂ ਇਹ ਵਾਲੀ ਨੈਗੇਟਿਵ ਹੋਵੇ, ਰਿਣਾਤਮਕ ਹੋਵੇ, ਤੇ ਭਾਗਫਲ ਰਿਣਾਤਮਕ ਹੁੰਦਾ ਹੈ, ਨੈਗੇਟਿਵ ਹੁੰਦਾ ਹੈ। ਤੇ ਭਾਗ ਕਰਨ ਲੱਗੇ ਅਸੀਂ ਚਿੰਨ੍ਹ ਨੂੰ ਹਟਾ ਦੇਣਾ, ਚਿੰਨ੍ਹ ਹਟਾਤਾ, ਇੱਕ ਸੌ ਪੰਜ ਨੂੰ ਤਿੰਨ ਨਾਲ ਭਾਗ ਕੀਤਾ, ਤਿੰਨ ਤੀਆ ਨੌ, ਦਸ ਚੋਂ ਨੌ ਗਿਆ ਇੱਕ, ਪੰਜ ਥੱਲੇ ਲਾ ਲਿਆ ਤੇ ਤਿੰਨ ਪੰਜੇ ਪੰਦਰਾਂ ਤੇ ਜਵਾਬ ਆ ਗਿਆ ਪੈਂਤੀ। ਇਹ ਪੈਂਤੀ, ਕਿਉਂਕਿ ਇਹ ਇੱਥੇ ਨੈਗੇਟਿਵ ਲੱਗਾ ਤੇ ਇੱਥੇ ਮੈਂ ਨੈਗੇਟਿਵ ਲਗਾਤਾ। ਹੁਣ ਫਿਰ ਉਹੀ ਗੱਲ ਆ ਗਈ, ਹੁਣ ਇਹ ਰਿਣਾਤਮਕ ਹੈ, ਇਹ ਧਨਾਤਮਕ ਹੈ, ਇਹ ਨੈਗੇਟਿਵ ਹੈ, ਪੋਜ਼ਿਟਿਵ ਹੈ। ਦੋਨਾਂ ਚੋਂ ਇੱਕ ਸੰਖਿਆ ਨੈਗੇਟਿਵ ਹੋਵੇ ਤੇ ਭਾਗਫਲ ਨੈਗੇਟਿਵ ਆਉਂਦਾ। ਇੱਥੇ ਨੈਗੇਟਿਵ ਪਹਿਲੇ ਲੱਗ ਗਿਆ ਤੇ ਪੈਂਤੀ ਨੂੰ ਸੱਤ ਨਾਲ ਭਾਗ ਕੀਤਾ, ਪੈਂਤੀ ਨੂੰ ਸੱਤ ਨਾਲ ਭਾਗ ਕੀਤਾ, ਸੱਤ ਦਾ ਪਹਾੜਾ ਗਿਣਿਆ, ਸੱਤ ਏਕਮ ਸੱਤ, ਸੱਤ ਦੂਣੀ ਚੌਦਾਂ, ਸੱਤ ਇੱਕੀ, ਸੱਤ ਚੌਕ ਅਠਾਈ, ਸੱਤ ਪੰਜਾ ਪੈਂਤੀ। ਠੀਕ ਹੈ, ਸੋ ਮਾਈਨਸ ਪੰਜ, ਇਹ ਪੰਜ ਜਿਹੜਾ ਹੈ ਇੱਥੇ ਆ ਗਿਆ ਤੇ ਇੱਥੇ ਕਿਉਂਕਿ ਦੋਨਾਂ ਚੋਂ ਇੱਕ ਸੰਖਿਆ ਕੋਈ ਵੀ ਨੈਗੇਟਿਵ ਹੈ ਤੇ ਜਵਾਬ ਨੈਗੇਟਿਵ ਜਾਏਗਾ, ਸੋ ਇੱਥੇ ਨੈਗੇਟਿਵ ਲੱਗ ਗਿਆ। ਠੀਕ ਹੈ, ਇਹ ਹੋ ਗਿਆ ਸਾਡਾ ਪੰਜਵਾਂ ਸਵਾਲ। ਹੁਣ ਛੇਵਾਂ ਕਰੀਏ। ਛੇਵਾਂ ਸਵਾਲ ਬੱਚੋ ਦੇਖੋ, ਹੁਣ ਹੋਰ ਥੋੜਾ ਐਡਵਾਂਸ ਕਰ ਦਿੱਤਾ, ਉਹਦਾ ਮਤਲਬ ਕਿ ਜੋ ਔਖਿਆਈ ਇਹ ਵਧਾ ਦਿੱਤੀ, ਇਹ ਵੇਖੋ ਵੱਡਾ ਕਰਤਾ, ਪਰ ਹੈ ਬੜਾ ਸੌਖਾ। ਹੁਣ ਦੇਖੋ, ਇਹਦਾ ਲਿਖ ਲਿਆ ਸਵਾਲ ਪਹਿਲੇ ਵੱਡਾ ਕਰਕੇ ਮੈਂ, ਬਾਰਾਂ ਮਾਈਨਸ ਬ੍ਰੈਕਟ ਵੱਡਾ ਸ਼ੁਰੂ ਅੱਠ ਜਮਾ ਸਤਾਈ ਭਾਗ ਦੋ ਗੁਣਾ ਅੱਠ ਮਾਈਨਸ ਸੱਤ ਬ੍ਰੈਕਟ ਫਿਰ ਵੱਡਾ ਬ੍ਰੈਕਟ। ਸਭ ਤੋਂ ਪਹਿਲੇ ਅੰਦਰਲੇ ਬ੍ਰੈਕਟ ਤੋਂ ਸ਼ੁਰੂ ਕਰਨਾ ਹੈ, ਇਹ ਵਾਲੇ ਅੰਦਰਲੇ ਬ੍ਰੈਕਟ ਤੋਂ। ਤੇ ਬੱਚਿਓ ਜਦੋਂ ਇਦਾਂ ਹੋਵੇ, ਘਟਾ ਵੀ ਹੋਵੇ, ਗੁਣਾ ਵੀ ਹੋਵੇ, ਜਮਾ ਵੀ ਹੋਵੇ, ਭਾਗ ਵੀ ਹੋਵੇ, ਜਿੱਦਾਂ ਹੁਣ ਇੱਥੇ ਘਟਾ ਵੀ ਹੈ ਤੇ ਗੁਣਾ ਵੀ ਹੈ, ਤੇ ਮੈਂ ਇਹ ਨਹੀਂ ਕਰ ਸਕਦਾ ਕਿ ਅੱਠ ਤੋਂ ਸੱਤ ਘਟਾਇਆ ਇੱਕ ਤੇ ਦੋ ਏਕਮ ਦੋ, ਨਹੀਂ। ਜਦੋਂ ਗੁਣਾ ਦੇ ਨਾਲ ਘਟਾ ਜਾਂ ਜਮਾ ਹੋਵੇ ਤੇ ਪਹਿਲਾਂ ਗੁਣਾ ਕਰਨੀ ਹੈ। ਠੀਕ ਹੈ, ਇਹ ਯਾਦ ਰੱਖਣਾ, ਪਹਿਲੇ ਗੁਣਾ ਕਰਨੀ, ਕਹਿੰਦੇ BODMAS, bracket off, division, multiplication, addition, subtraction. ਠੀਕ ਹੈ, ਸੋ ਪਹਿਲਾਂ ਜਦੋਂ ਗੁਣਾ ਵੀ ਹੋਵੇ ਘਟਾ ਵੀ ਹੋਵੇ ਤੇ ਘਟਾ ਪਹਿਲਾਂ ਨਹੀਂ ਕਰਨੀ, ਪਹਿਲਾਂ ਗੁਣਾ ਕਰਨੀ ਹੈ। ਠੀਕ ਹੈ, ਸੋ ਦੋ ਅੱਠੇ ਸੋਲਾਂ ਮਾਈਨਸ ਸੱਤ, ਇੱਕ ਇੱਕ ਸਟੈਪ ਇਹ ਹੋ ਗਿਆ। ਹੁਣ ਸੋਲਾਂ ਚੋਂ ਸੱਤ ਗਿਆ ਕਿੰਨਾ ਹੁੰਦਾ ਹੈ? ਨੌ। ਮੈਂ ਇੱਥੇ ਲਿਖ ਦਿੱਤਾ ਨੌ ਤੇ ਇਹ ਵਾਲਾ ਬ੍ਰੈਕਟ ਖਤਮ ਹੋ ਗਿਆ, ਕਿਉਂਕਿ ਹੁਣ ਇੱਕੋ ਇੱਕੋ ਚੀਜ਼ ਆ ਗਈ ਨਾ, ਸੋਲਾਂ ਚੋਂ ਸੱਤ ਗਿਆ ਨੌ ਤੇ ਭਾਗ ਦਾ ਨਿਸ਼ਾਨ ਇਹੀ ਵਾਲਾ ਹੈਗਾ, ਇਹ ਸਤਾਈ ਤੇ ਅੱਠ। ਹੁਣ ਬੱਚਿਓ ਦੇਖੋ, ਇਹ ਜਮਾ ਵੀ ਹੈ ਤੇ ਭਾਗ ਵੀ ਹੈ। ਜਿੱਦਾਂ ਮੈਂ ਤੁਹਾਨੂੰ ਇੱਥੇ ਕਿਹਾ ਸੀ ਗੁਣਾ ਵੀ ਹੋਵੇ ਤੇ ਘਟਾ ਵੀ ਹੋਵੇ ਤੇ ਪਹਿਲੇ ਗੁਣਾ ਕਰਨਾ ਹੈ, ਤੇ ਜੇ ਭਾਗ ਹੋਵੇ, ਭਾਗ ਦੇ ਨਾਲ ਜਮਾ ਜਾਂ ਘਟਾ ਹੋਵੇ ਤੇ ਪਹਿਲੇ ਭਾਗ ਕਰਨਾ ਹੈ। ਸੋ ਮੈਂ ਸਤਾਈ ਨੂੰ ਨੌ ਨਾਲ ਭਾਗ ਕੀਤਾ, ਸਤਾਈ ਨੂੰ ਨੌ ਨਾਲ ਭਾਗ ਕੀਤਾ, ਨੌ ਇੱਕ ਨੌ, ਨੌ ਦੂਣੀ ਅਠਾਰਾਂ, ਨੌ ਤੀਆ ਸਤਾਈ। ਇਹਦਾ ਮਤਲਬ ਇਹਦਾ ਜਵਾਬ ਆ ਗਿਆ ਤਿੰਨ। ਮੈਂ ਨਹੀਂ ਕਰਨਾ ਅੱਠ ਜਮਾ ਸਤਾਈ ਜੋੜ ਕੇ ਤੇ ਫਿਰ ਉਹਨੂੰ ਨੌ ਨਾਲ ਭਾਗ ਕਰਨਾ, ਉਹ ਗਲਤ ਹੋ ਜਾਏਗਾ। ਜਦੋਂ ਜਮਾ ਵੀ ਹੋਵੇ ਭਾਗ ਵੀ ਹੋਵੇ ਤੇ ਪਹਿਲਾਂ ਭਾਗ ਕਰਨਾ ਹੈ। ਜਮਾ ਦੀ ਜਗ੍ਹਾ ਇਹ ਘਟਾ ਹੁੰਦਾ ਤਾਂ ਵੀ ਪਹਿਲੇ ਭਾਗ ਕਰਨਾ, ਅਰਥਾਤ ਜਿੱਥੇ ਜਮਾ ਘਟਾ ਭਾਗ ਗੁਣਾ ਆ ਜਾਏ, ਸੋ ਸਭ ਤੋਂ ਪਹਿਲੇ ਭਾਗ ਕਰੋ, ਫਿਰ ਦੂਜੇ ਬੰਨੇ ਗੁਣਾ ਕਰੋ, ਫਿਰ ਘਟਾ ਜਾਂ ਜਮਾ ਕਰੋ। ਠੀਕ ਹੈ, ਹੁਣ ਇਹ ਦੇਖੋ ਬੱਚਿਓ, ਨੌ ਤੀਆ ਸਤਾਈ, ਅੱਠ ਜਮਾ ਤਿੰਨ ਕਿੰਨਾ ਹੁੰਦਾ? ਗਿਆਰਾਂ। ਸੋ ਗਿਆਰਾਂ, ਸੋ ਇਹ ਗਿਆਰਾਂ ਜਿਹੜੇ ਜੋੜਦਾ ਤੇ ਬ੍ਰੈਕਟ ਹਟ ਗਿਆ, ਤਾਂ ਬਾਰਾਂ ਚੋਂ ਗਿਆਰਾਂ ਗਿਆ ਇੱਕ, ਇਹ ਆ ਗਿਆ ਸਾਡਾ ਆਨਸਰ। ਹੁਣ ਬੱਚਿਓ ਦੇਖੋ, ਇਹ ਸਵਾਲ ਨੂੰ ਤੁਸੀਂ ਆਪਣੇ ਆਪ ਜਦ ਤੱਕ ਨਹੀਂ ਕਰੋਗੇ ਗੱਲ ਨਹੀਂ ਬਣਨੀ। ਹੋ ਸਕਦਾ ਪਹਿਲੀ ਵਾਰ ਜਦੋਂ ਤੁਸੀਂ ਬਿਨਾਂ ਇੱਕ ਵਾਰ ਦੇਖ ਲਿਆ, ਜਦੋਂ ਕਰੋਗੇ ਹੋ ਸਕਦਾ ਗਲਤੀ ਹੋ ਜਾਏ, ਦੂਜੀ ਵਾਰ ਫੇਰ ਕਰੋ, ਤੀਜੀ ਵਾਰ ਫੇਰ ਕਰੋ, ਜਦੋਂ ਠੀਕ ਹੋ ਜਾਏ ਤੇ ਫਿਰ ਇੱਕ ਦਿਨ ਦੋ ਦਿਨ ਦਾ ਗੈਪ ਦੇ ਕੇ ਦੋ ਦਿਨਾਂ ਬਾਅਦ ਫੇਰ ਕਰੋ।
ਤੇ ਉਸ ਤੋਂ ਬਾਅਦ ਇੱਕ ਹਫ਼ਤੇ ਬਾਅਦ ਫੇਰ ਕਰੋ, ਤੇ ਉਸ ਤੋਂ ਬਾਅਦ ਦੋ ਹਫ਼ਤੇ ਬਾਅਦ ਫੇਰ ਕਰੋ, ਫਿਰ ਪੂਰੀ ਜ਼ਿੰਦਗੀ ਲਈ ਪੱਕਾ ਹੋ ਜਾਏਗਾ। ਇਹ ਬੱਚਿਓ ਤੁਹਾਨੂੰ ਜੁਗਤੀਆਂ ਮੈਂ ਦੱਸ ਰਿਹਾ ਪੜ੍ਹਨ ਦੀਆਂ, ਜੋ ਅਸੀਂ ਬਹੁਤ ਦੇਰ ਬਾਅਦ ਸਿੱਖੀਆਂ, ਤੁਹਾਨੂੰ ਮੈਂ ਸੱਤਵੀਂ ਵਿੱਚ ਹੀ ਦੱਸਦਾ ਪਿਆ। ਜੇ ਤੁਸੀਂ ਇੱਦਾਂ ਪੜ੍ਹਾਈ ਕਰੋਗੇ ਤੇ ਤੁਹਾਡੀ ਪੜ੍ਹਾਈ ਬਹੁਤ ਵਧੀਆ ਹੋ ਜਾਏਗੀ, ਗਣਿਤ ਵਿੱਚ ਤੁਹਾਡੇ ਸੌ ਚੋਂ ਸੌ ਨੰਬਰ ਆਉਣਗੇ। ਠੀਕ ਹੈ, ਅੱਗੇ ਚੱਲੀਏ। ਹੁਣ ਸੱਤਵਾਂ ਸਵਾਲ ਆ ਗਿਆ ਵੀ ਉਸੇ ਕਿਸਮ ਦਾ, ਇਹਦਾ ਸਰਲ ਕਰੋ, ਦੇਖੋ ਹੋਰ ਵੱਡਾ ਕਰਤਾ। ਹੁਣ ਇਹਦਾ ਪੂਰਾ ਸਵਾਲ ਪਹਿਲੇ ਲਿਖ ਲਿਆ ਬੱਚਿਓ, ਠੀਕ ਹੈ। ਹੁਣ ਅੰਦਰਲੇ ਬ੍ਰੈਕਟ ਤੋਂ ਸ਼ੁਰੂ ਕਰਨਾ ਹੈ। ਦੇਖੋ ਇਹ ਬਾਹਰਲਾ ਬ੍ਰੈਕਟ ਹੈ, ਫਿਰ ਇਹ ਬਾਹਰਲਾ ਬ੍ਰੈਕਟ ਵੱਡਾ, ਫਿਰ ਇਹ ਦੇਖੋ ਇਹ ਚਾਰ ਜਮਾ ਦੋ ਛੇ, ਬਾਕੀ ਉੱਤੇ ਲਿਖ ਦਿੱਤਾ, ਭਾਗ ਦਾ ਭਾਗ, ਤੀਹ ਦਾ ਤੀਹ, ਗਿਆਰਾਂ ਦਾ ਗਿਆਰਾਂ। ਹੁਣ ਦੇਖੋ ਬੱਚੇ ਇੱਥੇ ਜਮਾ ਵੀ ਹੈਗਾ ਤੇ ਇੱਥੇ ਭਾਗ ਵੀ ਹੈਗਾ, ਤੇ ਜਦ ਜਮਾ ਵੀ ਆ ਜਾਏ ਭਾਗ ਵੀ ਆ ਜਾਏ ਤੇ ਪਹਿਲੇ ਕੀ ਕਰਨਾ ਹੈ? ਭਾਗ ਕਰਨਾ ਹੈ। ਸੋ ਤੀਹ ਨੂੰ ਛੇ ਨਾਲ ਭਾਗ ਕੀਤਾ, ਛੇ ਏਕਮ ਛੇ, ਛੇ ਦੂਣੀ ਬਾਰਾਂ, ਛੇ ਤੀਹ ਅਠਾਰਾਂ, ਛੇ ਚੌ ਚੌਵੀ, ਛੇ ਪੰਜੇ ਤੀਹ। ਸੋ ਇੱਥੇ ਆ ਗਿਆ ਪੰਜ, ਮੈਂ ਇੱਥੇ ਪੰਜ ਲਿਖ ਦਿੱਤਾ। ਸੋ ਗਿਆਰਾਂ ਜਮਾ ਪੰਜ ਕਿੰਨਾ ਹੋ ਗਿਆ? ਸੋਲਾਂ। ਇਹ ਘਟਾ ਦਾ ਨਿਸ਼ਾਨ ਨਿਸ਼ਾਨ ਇੱਥੇ ਲਾਈ ਦਿੱਤਾ। ਅੱਠ ਚੋਂ ਸੋਲਾਂ ਗਿਆ ਕਿੰਨਾ ਹੁੰਦਾ ਬੱਚਿਓ? ਮਾਈਨਸ ਅੱਠ। ਸੋਲਾਂ ਚੋਂ ਅੱਠ ਜਾਏ ਤੇ ਅੱਠ, ਪਰ ਜੇ ਅੱਠ ਤੋਂ ਸੋਲਾਂ ਜਾਏ ਫਿਰ ਮਾਈਨਸ ਅੱਠ। ਇਹ ਤਾਂ ਸਾਨੂੰ ਪਤਾ ਹੀ ਹੈ, ਅਸੀਂ ਕਰ ਚੁੱਕੇ ਹਾਂ, ਹਨਾ। ਇਹ ਪਹਿਲੀ ਐਕਸਰਸਾਈਜ਼ ਵਿੱਚ ਘਟਾ ਜਮਾ integers ਸੰਪੂਰਨ ਸੰਖਿਆਵਾਂ ਦਾ ਕੀਤਾ ਤੇ ਤੁਹਾਨੂੰ ਇਹ ਵੀ ਦੱਸਿਆ ਜਦੋਂ ਇਹਦਾ ਬ੍ਰੈਕਟ ਹੋਵੇ ਤੇ ਇੱਕ ਬਾਹਰ ਵੀ ਮਾਈਨਸ ਹੋਵੇ ਅੰਦਰ ਵੀ ਮਾਈਨਸ ਹੋਵੇ ਤੇ ਫਿਰ ਜੁੜ ਕੇ ਇਹ ਦੋਨੋਂ ਪਲੱਸ ਹੋ ਜਾਂਦੇ ਨੇ, ਮਾਈਨਸ ਮਾਈਨਸ ਪਲੱਸ ਹੋ ਜਾਂਦਾ ਹੈ। ਸੋ ਇਹ ਬਣ ਗਿਆ ਦਸ ਜਮਾ ਅੱਠ ਅਠਾਰਾਂ, ਇਹ ਤੁਹਾਡਾ ਜਵਾਬ ਆ ਗਿਆ ਅਠਾਰਾਂ। ਠੀਕ ਹੈ ਜੀ, ਅੱਗੇ ਚੱਲੀਏ। ਹੁਣ ਆ ਗਿਆ ਬਹੁ ਵਿਕਲਪੀ ਪ੍ਰਸ਼ਨ, ਇਹ 'ਚ ਤਿੰਨ ਸਵਾਲ ਨੇ। ਕਹਿੰਦੇ ਮਾਈਨਸ ਅੱਠ ਭਾਗ ਦੋ। ਹੁਣ ਬੱਚਿਓ ਦੋ ਗੱਲਾਂ ਨੇ, ਇੱਕ ਤੇ ਇਹ ਵੇ ਕਿ ਇਹ ਜਿਹੜਾ ਕਿਉਂਕਿ ਇੱਥੇ ਇੱਕ ਨੈਗੇਟਿਵ ਹੈਗਾ, ਇਹ ਪੋਜ਼ਿਟਿਵ ਹੈ, ਇਹਦਾ ਮਤਲਬ ਭਾਗਫਲ ਜਿਹੜਾ ਹੈ ਨੈਗੇਟਿਵ ਚ ਆਏਗਾ। ਸੋ ਇਹ ਜਵਾਬ ਹੋ ਸਕਦਾ, ਇਹ ਤੇ ਹੋ ਹੀ ਨਹੀਂ ਸਕਦਾ, ਚਾਰ ਪੋਜ਼ਿਟਿਵ, ਇਹ ਤੇ ਕੱਟ ਹੀ ਦੋ ਨਾ, ਹੋ ਹੀ ਨਹੀਂ ਸਕਦਾ। ਹੁਣ ਇਹਨਾਂ ਚੋਂ ਦੇਖਦੇ ਹਾਂ ਕਿਹੜਾ ਹੋਏਗਾ, ਇਹ ਤਿੰਨ ਚੋਂ। ਸੋ ਦੋ ਏਕਮ ਦੋ, ਦੋ ਦੋ ਤੀਆ ਛੇ, ਦੋ ਚੌਕੇ ਅੱਠ, ਸੋ ਚਾਰ, ਇਹ ਨੈਗੇਟਿਵ ਸਾਈਨ ਮਾਈਨਸ ਚਾਰ, ਸੋ ਮਾਈਨਸ ਚਾਰ, ਇਹ ਆ ਗਿਆ ਸਾਡਾ ਜਵਾਬ ਮਾਈਨਸ ਚਾਰ। ਠੀਕ ਹੈ, ਹੁਣ ਮਾਈਨਸ ਸੱਤ ਭਾਗ ਮਾਈਨਸ ਸੱਤ। ਹੁਣ ਬੱਚਿਓ ਇਹ ਤੁਹਾਨੂੰ ਦੱਸ ਚੁੱਕੇ ਹਾਂ ਕਿ ਕਿਸੇ ਵੀ ਸੰਖਿਆ ਨੂੰ ਉਸੇ ਸੰਖਿਆ ਨਾਲ ਭਾਗ ਕਰ ਦਿਓ, ਚਾਹੇ ਉਹ ਸੰਖਿਆ ਧਨਾਤਮਕ ਹੈ ਚਾਹੇ ਰਿਣਾਤਮਕ ਹੈ, ਤੇ ਜਵਾਬ ਆਏਗਾ ਇੱਕ। ਇਹ ਦੇਖੋ ਮਾਈਨਸ ਸੱਤ ਭਾਗ ਮਾਈਨਸ ਸੱਤ, ਸੋ ਜਵਾਬ ਇੱਕ ਆਉਣਾ ਚਾਹੀਦਾ। ਇੱਥੇ ਮਾਈਨਸ ਇੱਕ ਹੈਗਾ, ਇੱਥੇ ਮਾਈਨਸ ਉਣੰਜਾ ਹੈਗਾ, ਇੱਥੇ ਉਣੰਜਾ ਹੈਗਾ, ਇੱਥੇ ਹੈਗਾ, ਇਹਨਾਂ ਚੋਂ ਕੋਈ ਵੀ ਨਹੀਂ। ਸੋ ਸੋ ਇੱਕ ਤੇ ਹੈ ਹੀ ਨਹੀਂ ਇੱਥੇ ਕਿਤੇ, ਇਹ ਰਿਣਾਤਮਕ ਇੱਕ ਹੈਗਾ, ਇਹ ਗਲਤ ਹੈਗਾ। ਜੇ ਇੱਥੇ ਇੱਕ ਸੱਤ, ਚਾਹੇ ਇਹ ਵਾਲਾ ਚਾਹੇ ਇਹ ਵਾਲਾ ਪੋਜ਼ਿਟਿਵ ਹੁੰਦਾ, ਧਨਾਤਮਕ ਹੁੰਦਾ, ਫਿਰ ਇਹ ਜਵਾਬ ਠੀਕ ਹੋਣਾ ਸੀਗਾ, ਪਰ ਦੋਨੋਂ ਰਿਣਾਤਮਕ ਨੇ, ਦੋਨੋਂ ਨੈਗੇਟਿਵ ਨੇ, ਇਸ ਕਰਕੇ ਇੱਥੇ ਜਵਾਬ ਆਏਗਾ ਇੱਕ, ਜੋ ਇਹਨਾਂ ਚੋਂ ਕਿਤੇ ਵੀ ਨਹੀਂ ਹੈਗਾ, ਸੋ ਜਵਾਬ ਆਏਗਾ ਇਹਨਾਂ ਚੋਂ ਕੋਈ ਵੀ ਨਹੀਂ। ਠੀਕ ਹੈ, ਫਿਰ ਆ ਗਿਆ ਸਿਫਰ ਭਾਗ ਦੋ। ਇਹ ਤੇ ਬੱਚਿਓ ਤੁਹਾਨੂੰ ਬੱਲੇ ਪਹਿਲੇ ਵੀ ਦੱਸ ਚੁੱਕੇ ਹਾਂ ਕਿ ਸਿਫਰ ਦੇ ਨਾਲ ਇਹ ਸਿਫਰ ਨੂੰ ਜਿਹੜੀ ਵੀ ਸੰਖਿਆ ਨਾਲ ਮਰਜ਼ੀ ਭਾਗ ਕਰ ਦਿਓ, ਜਵਾਬ ਹਮੇਸ਼ਾ ਸਿਫਰ ਆਉਂਦਾ ਹੈ। ਸੋ ਇਹ ਆ ਗਿਆ ਸਿਫਰ। ਠੀਕ ਹੈ, ਅੱਗੇ ਚਲੀਏ।
ਨੌ ਹਰ ਦਸ, ਆਖਰੀ ਸਵਾਲ, ਕਥਨ ਹੈਗੇ ਨੇ, ਗਲਤ ਹੈ ਜਾਂ ਸਹੀ ਹੈ ਦੱਸਣਾ ਹੈ। ਦੋ ਸੰਪੂਰਨ ਸੰਖਿਆਵਾਂ ਦਾ ਭਾਗਫਲ ਹਮੇਸ਼ਾ ਇੱਕ ਸੰਪੂਰਨ ਸੰਖਿਆ ਹੁੰਦਾ ਹੈ। ਬੱਚਿਓ, ਤੁਸੀਂ ਚੇਤਾ ਕਰੋ, ਜਿਹੜਾ ਮੈਂ ਪਹਿਲੇ ਦੋ ਵੀਡੀਓ ਬਣਾਏ ਨੇ ਇਸੀ ਚੈਪਟਰ ਦੇ, ਇਸੀ ਪਾਠ ਦੇ, ਸੰਪੂਰਨ ਸੰਖਿਆਵਾਂ, ਪਰਿਭਾਸ਼ਾਵਾਂ ਅਤੇ ਸਿਧਾਂਤ, ਉਹਨਾਂ 'ਚ ਮੈਂ ਸਾਰੀਆਂ ਗੱਲਾਂ ਦੱਸੀਆਂ ਨੇ। ਇਹ ਕਿਹੜਾ ਗੁਣ ਹੈ? ਇਹ ਕਿਹੜੇ ਗੁਣ ਦੀ ਗੱਲ ਹੋ ਰਹੀ ਹੈ? ਇਹ ਗੱਲ ਹੋ ਰਹੀ ਸਮਾਪਨ ਗੁਣ ਦੀ। ਅਸੀਂ ਜਾਣਦੇ ਹਾਂ ਬੱਚਿਓ, ਦੋ ਸੰਪੂਰਨ ਸੰਖਿਆਵਾਂ ਨੂੰ ਜੋੜ ਕੇ ਸੰਪੂਰਨ ਸੰਖਿਆ ਮਿਲਦੀ ਹੈ ਤੇ ਅਸੀਂ ਕਹਿੰਦੇ ਹਾਂ ਕਿ ਸੰਪੂਰਨ ਸੰਖਿਆਵਾਂ ਜਮ੍ਹਾਂ ਜੋੜ ਦੇ ਅਧੀਨ ਬੰਦ ਹਨ। ਠੀਕ ਹੈ। ਜੇ ਇੱਕ ਸੰਪੂਰਨ ਸੰਖਿਆ ਨੂੰ ਦੂਜੀ ਸੰਪੂਰਨ ਸੰਖਿਆ ਚੋਂ ਘਟਾਓ ਤੇ ਸਾਨੂੰ ਸੰਪੂਰਨ ਸੰਖਿਆ ਮਿਲਦੀ ਹੈ, ਤੇ ਅਸੀਂ ਕਹਿੰਦੇ ਹਾਂ ਸੰਪੂਰਨ ਸੰਖਿਆਵਾਂ ਘਟਾਓ ਦੇ ਅਧੀਨ ਬੰਦ ਹਨ। ਠੀਕ ਹੈ। ਤੇ ਜੇ ਸੰਪੂਰਨ ਸੰਖਿਆ ਨੂੰ ਦੂਜੀ ਸੰਪੂਰਨ ਸੰਖਿਆ ਨਾਲ ਗੁਣਾ ਕਰੋ ਤੇ ਹਮੇਸ਼ਾ ਸੰਪੂਰਨ ਸੰਖਿਆ ਮਿਲਦੀ ਹੈ, ਤੇ ਅਸੀਂ ਕਹਿੰਦੇ ਹਾਂ ਸੰਪੂਰਨ ਸੰਖਿਆਵਾਂ ਗੁਣਾ ਦੇ ਅਧੀਨ ਬੰਦ ਹਨ। ਪਰ ਜੇ ਇੱਕ ਸੰਪੂਰਨ ਸੰਖਿਆ ਨੂੰ ਦੂਜੀ ਸੰਪੂਰਨ ਸੰਖਿਆ ਦੇ ਨਾਲ ਭਾਗ ਕਰੋ ਤੇ ਸੰਪੂਰਨ ਸੰਖਿਆ ਮਿਲ ਵੀ ਸਕਦੀ ਹੈ, ਨਹੀਂ ਵੀ ਮਿਲ ਸਕਦੀ। ਉਦਾਹਰਨ ਲੈ ਲਈਏ, ਦੋ ਬਟਾ ਤਿੰਨ ਭਾਗ ਹੁੰਦਾ ਹੀ ਨਹੀਂ। ਦੋ ਬਟਾ ਤਿੰਨ ਦਾ ਜਵਾਬ ਤੇ ਹੈਗਾ ਜ਼ੀਰੋ ਪੁਆਇੰਟ ਛੇ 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 ਛੇ, ਹਨਾ? ਇਹ ਉਹ ਸੰਪੂਰਨ ਸੰਖਿਆ ਨਹੀਂ ਹੈਗੀ। ਇਹਦਾ ਮਤਲਬ ਹੈ ਵੇ ਸੰਪੂਰਨ ਸੰਖਿਆਵਾਂ ਭਾਗ ਦੇ ਅਧੀਨ ਬੰਦ ਨਹੀਂ ਹਨ। ਠੀਕ ਹੈ। ਸੋ ਇਹ ਗੱਲ ਹੋ ਗਈ ਗਲਤ। ਦੋ ਸੰਪੂਰਨ ਸੰਖਿਆਵਾਂ ਦਾ ਭਾਗਫਲ ਹਮੇਸ਼ਾ ਸੰਪੂਰਨ ਸੰਖਿਆ ਨਹੀਂ ਹੁੰਦਾ। ਸੋ ਇਹ ਗੱਲ ਗਲਤ ਹੋ ਗਈ। ਠੀਕ ਹੈ ਜੀ। ਫਿਰ ਕਹਿੰਦੇ ਜੇਕਰ A ਅਤੇ B ਗੈਰ ਬਰਾਬਰ, ਗੈਰ ਬਰਾਬਰ ਨਹੀਂ, ਦੋਨੋਂ ਬਰਾਬਰ ਨਹੀਂ ਹੈਗੇ, A ਵੱਖਰਾ ਹੈ, B ਵੱਖਰਾ ਹੈ, ਅਤੇ ਗੈਰ ਸਿਫਰ, ਅਰਥਾਤ ਨਾ ਤੇ A ਨਾ ਤੇ B, ਦੋਨਾਂ ਚੋਂ ਇੱਕ ਵੀ ਸਿਫਰ ਨਹੀਂ ਹੈ, ਦੋ ਸੰਪੂਰਨ ਸੰਖਿਆਵਾਂ ਹਨ ਤੇ A ਭਾਗ B ਬਰਾਬਰ B ਭਾਗ A। ਇਹ ਬੱਚਿਓ ਯਾਦ ਕਰੋ, ਸ਼ੁਰੂ ਸ਼ੁਰੂ 'ਚ ਮੈਂ ਕਹਿੰਦਾ ਚੇਤਾ ਰੱਖੋ, ਤੇ ਮੈਂ ਇੱਥੇ ਪਾਇਆ ਸੀ ਨਾਟ ਇਕੁਅਲ, ਬਰਾਬਰ ਨਹੀਂ ਹੈਗੇ। ਸੋ ਇਹ ਗੱਲ ਵੀ ਗਲਤ ਹੈ। ਤੇ ਇਹ ਕਿਹੜਾ ਗੁਣ ਹੈ ਬੱਚਿਓ? ਇਹ ਇਹਨੂੰ ਕਹਿੰਦੇ ਕਰਮ ਵਟਾਂਦਰਾ ਗੁਣ। ਤੇ ਇਹਨੂੰ ਅਸੀਂ ਕਿੱਦਾਂ ਕਵਾਂਗੇ? ਅਰਥਾਤ ਸੰਪੂਰਨ ਸੰਖਿਆਵਾਂ ਲਈ ਭਾਗ ਦਾ ਵਟਾਂਦ ਕਰਮ ਵਟਾਂਦਰਾ ਗੁਣ ਸੱਚ ਨਹੀਂ ਹੈ। ਹੁਣ ਕਿਹਦੇ ਕਿਹਦੇ ਲਈ ਸੱਚ ਹੈ? ਸੰਪੂਰਨ ਸੰਖਿਆਵਾਂ ਲਈ ਜੋੜ ਦਾ ਅਤੇ ਗੁਣਾ ਦਾ ਕਰਮ ਵਟਾਂਦਰਾ ਸੱਚ ਹੈ, ਪਰ ਸੰਪੂਰਨ ਸੰਖਿਆਵਾਂ ਲਈ ਘਟਾਓ ਦਾ ਅਤੇ ਭਾਗ ਦਾ ਕਰਮ ਵਟਾਂਦਰਾ ਗੁਣ ਸੱਚ ਨਹੀਂ ਹੈ। ਸੋ ਪਿਆਰੇ ਵਿਦਿਆਰਥੀਓ, ਇਹ ਸੀ ਤੁਹਾਡੀ ਅਭਿਆਸ ਇੱਕ ਪੁਆਇੰਟ ਚਾਰ ਦੇ ਆਖਰੀ ਸਵਾਲ, ਤੇ ਇਸ ਵੀਡੀਓ ਦੇ ਨਾਲ ਤੁਹਾਡਾ ਇਹ ਵਾਲਾ ਪਾਠ ਸਮਾਪਤ ਹੁੰਦਾ ਹੈ। ਤੁਸੀਂ ਮਨ ਲਗਾ ਕੇ ਅਨੁਸ਼ਾਸਨ ਦੇ ਨਾਲ ਸਾਰੇ ਸਵਾਲਾਂ ਨੂੰ ਆਪਣੇ ਆਪ ਕਰਨਾ ਹੈ। ਜਿਹੜੇ ਦੋ ਵੀਡੀਓ ਪਹਿਲੇ ਬਣਾਏ ਨੇ, ਜਿਹਦੇ 'ਚ ਪਰਿਭਾਸ਼ਾਵਾਂ ਤੇ ਸਿਧਾਂਤ ਸਮਝਾਏ ਨੇ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਸਮਝਣਾ ਹੈ ਤੇ ਉਹਨਾਂ ਨੂੰ ਕੰਠ ਕਰਨਾ ਹੈ। ਸੋ ਇਸੇ ਤਰ੍ਹਾਂ ਨੇਮ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਗੁੱਡ ਬਾਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।